ਪੰਜਾਬ ਕੈਬਨਿਟ ਦੀ ਮੀਟਿੰਗ ਤੋਂ ਬਾਅਦ Finance Minister Harpal Cheema ਵੱਲੋਂ ਦੱਸਿਆ ਗਿਆ ਕਿ ਕੈਬਨਿਟ ਦੇ ਵਿੱਚ ਕੀ ਲਏ ਗਏ ਨੇ ਫੈਸਲੇ। ਉਹਨਾਂ ਦੇ ਨਾਲ ਮੰਤਰੀ ਵਰਿੰਦਰ ਗੋਇਲ ਅਤੇ ਹਰਦੀਪ ਸਿੰਘ ਮੁੰਡੀਆਂ ਨਾਲ ਮੌਜੂਦ ਰਹੇ।
ਨਾਲ ਮੇਰੇ ਕੈਬਨਿਟ ਦੇ ਕਲੀਗ ਵਰਿੰਦਰ ਗੋਇਲ ਜੀ, ਮਾਈਨਿੰਗ ਮਿਨਿਸਟਰ, ਮੇਰੇ ਖੱਬੇ ਪਾਸੇ ਹਰਦੀਪ ਮੁੰਡੀਆਂ ਜੀ, ਰੈਵਨਿਊ ਮਿਨਿਸਟਰ। ਅੱਜ ਇੱਕ ਅਹਿਮ ਪੰਜਾਬ ਕੈਬਨਿਟ ਦੀ ਮੀਟਿੰਗ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਹੋਈ, ਜਿਹਦੇ ਅੰਦਰ ਕਾਫੀ ਸਾਰੇ ਫੈਸਲੇ ਵੱਖ-ਵੱਖ ਪਾਲਿਸੀਆਂ ਨੂੰ ਲੈ ਕੇ ਹੋਏ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਵੀਹ ਸੌ ਬਾਈ ਤੋਂ ਲੈ ਕੇ ਹੁਣ ਤੱਕ ਲਗਾਤਾਰ ਪੰਜਾਬ ਦੇ ਲੋਕਾਂ ਦੇ ਪੱਖ ਵਿੱਚ ਲਗਾਤਾਰ ਫੈਸਲੇ ਹੋ ਰਹੇ ਨੇ। ਹਰੇਕ ਸਾਲ ਹਰੇਕ ਕੈਬਨਿਟ ਦੇ ਅੰਦਰ, ਕਿਸੇ ਕੈਬਨਿਟ ਦੇ ਅੰਦਰ ਰੋਜ਼ਗਾਰ ਦਾ ਏਜੰਡਾ ਹੁੰਦਾਗਾ, ਕਿਸੇ ਕੈਬਨਿਟ ਦੇ ਅੰਦਰ ਲੋਕਾਂ ਨੂੰ ਸਹੂਲਤ ਦੇਣ ਦਾ ਏਜੰਡਾ ਹੁੰਦਾਗਾ ਔਰ ਕਿਸੇ ਕੈਬਨਿਟ ਦੇ ਅੰਦਰ ਰੈਵਨਿਊ ਜਨਰੇਸ਼ਨ ਹੁੰਦੀ ਆ ਔਰ ਕਿਸੇ ਕੈਬਨਿਟ ਦੇ ਅੰਦਰ ਖਰਚਿਆਂ ਦੀ ਗੱਲ ਕੀਤੀ ਜਾਂਦੀ ਆ। ਸੋ ਅੱਜ ਦੀ Cabinet Meeting ਦੇ ਅੰਦਰ ਬਹੁਤ ਹੀ ਅਹਿਮ, ਇਸ ਮੀਟਿੰਗ ਦੇ ਅੰਦਰ ਮੁੱਖ ਮੰਤਰੀ ਤੀਰਥ ਯਾਤਰਾ ਮੁੱਖ ਮੰਤਰੀ ਤੀਰਥ ਯਾਤਰਾ ਜਿਹੜੀ ਯੋਜਨਾ ਉਹ ਅਸੀਂ ਬਣਾਈ ਆ। ਹਰਦੀਪ ਮੁੰਡੀਆਂ ਜੀ ਰੈਵਨਿਊ ਡਿਪਾਰਟਮੈਂਟ ਦੇ ਮਿਨਿਸਟਰ ਨੇਗੇ, ਇਹਨਾਂ ਦੇ ਡਿਪਾਰਟਮੈਂਟ ਨੇਗੇ, ਮਾਲ ਪੁਨਰਵਾਸ ਤੇ ਆਫਤ ਪ੍ਰਬੰਧਨ ਡਿਪਾਰਟਮੈਂਟ ਵੱਲੋਂ ਇਹ ਜਿਹੜੀ ਯੋਜਨਾ ਬਣਾਈ ਗਈ ਹੈ, ਜਿਹਦੇ ਵਿੱਚ ਲਗਭਗ ਪੰਜਾਹ ਨਹੀਂ ਨਹੀਂ ਪੰਜਾਹ ਸਾਲ ਤੋਂ, ਕਿਉਂਕਿ ਜਦੋਂ ਵੀ ਕੋਈ ਮਨੁੱਖ ਵੱਡੀ ਉਮਰ ਦਾ ਹੋ ਜਾਂਦਾਗਾ ਤਾਂ ਹਮੇਸ਼ਾ ਉਹਦੀ ਤਰਜੀਹ ਰਹਿੰਦੀ ਆ ਕਿ ਮੈਂ ਕਿਤੇ ਨਾ ਕਿਤੇ ਧਾਰਮਿਕ ਸਥਾਨਾਂ ਦੀ ਯਾਤਰਾ ਕਰਾਂ। ਖਾਸ ਕਰਕੇ ਮੈਂ ਦੇਖਿਆ ਸਾਡੇ ਪੰਜਾਬੀਆਂ ਦੀ ਇੱਛਾ ਗੀ ਕਿ ਜਦੋਂ ਵੱਧਦੀ ਉਮਰ ਹੁੰਦੀ ਆ ਤਾਂ ਉਦੋਂ ਸਾਰੇ ਜਣੇ, ਵੈਸੇ ਤਾਂ ਅੱਜ ਕੱਲ ਨੌਜਵਾਨੀ 'ਚ ਵੀ ਬਹੁਤ ਵੱਡਾ ਟ੍ਰੈਂਡ ਆ, ਪਰ ਲੇਕਿਨ ਇਹ ਸੱਚ ਆ ਕਿ ਜਦੋਂ ਵੱਡੀ ਉਮਰ ਹੁੰਦੀ ਆ ਤਾਂ ਸਾਰੇ ਕੋਸ਼ਿਸ਼ ਕਰਦੇ ਨੇਗੇ ਕਿ ਆਪਣੇ ਆਪਣੇ ਧਾਰਮਿਕ ਸਥਾਨ, ਜਿੱਥੇ ਕੋਈ ਮੰਦਰ ਆ ਜਾਂ ਦੂਸਰੇ ਧਾਰਮਿਕ ਸਥਾਨ, ਸਾਰਿਆਂ ਦੇ ਅੰਦਰ ਯਾਤਰਾ ਜਿਹੜੀ ਆ ਉਹ ਕੀਤੀ ਜਾਵੇ। ਅੱਜ ਇਹ ਬਹੁਤ ਵੱਡਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਲਿਆਗਾ ਕਿ ਅਸੀਂ ਸੂਬੇ ਦੇ ਉਹ ਵਿਅਕਤੀ ਜਿਨ੍ਹਾਂ ਦੀ ਉਮਰ ਪੰਜਾਹ ਸਾਲ ਤੋਂ ਉੱਪਰ ਆ, ਜਿਨ੍ਹਾਂ ਦੀ ਉਮਰ ਪੰਜਾਹ ਸਾਲ ਤੋਂ ਉੱਪਰ ਆ ਔਰ ਉਹ ਧਾਰਮਿਕ ਸਥਾਨ ਤੇ ਜਾਣਾ ਚਾਹੁੰਦੇ ਨੇਗੇ, ਤਾਂ ਸਰਕਾਰ ਨੇ ਉਹਨਾਂ ਲਈ ਪ੍ਰਬੰਧ ਕੀਤਾ ਹੈਗਾ ਕਿ ਅਸੀਂ ਤੁਹਾਨੂੰ ਜਿਹੜਾ ਹੈਗਾ ਸਰਕਾਰ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਾਵਾਂਗੇ।
ਔਰ ਇਹਦੇ ਲਈ ਸੌ ਕਰੋੜ ਰੁਪਇਆ ਜਿਹੜਾ ਇੱਕ ਸੌ ਸੀ ਆਰ ਉਹ ਅੱਜ ਫੰਡ ਜਿਹੜਾ ਉਹ ਅਲਾਟ ਕੀਤਾ ਗਿਆ ਹੈਗਾ। ਔਰ ਤੀਰਥ ਯਾਤਰਾ ਤੇ ਜਾਣ ਵਾਲੇ ਜਿਹੜੇ ਯਾਤਰੀ ਹੋਣਗੇ, ਉਹਨਾਂ ਦੀ ਰਜਿਸਟ੍ਰੇਸ਼ਨ ਦਾ ਕੰਮ ਅਪ੍ਰੈਲ ਦੇ ਆਖਰੀ ਮਹੀਨੇ ਸ਼ੁਰੂ ਹੋਇਆ ਕਰੂਗਾ ਔਰ ਮਈ 'ਚ ਯਾਤਰਾ ਜਿਹੜੀ ਆ ਉਹਦਾ ਸ਼ੁਭ ਆਰੰਭ ਹੋਊਗਾ। ਔਰ ਸਾਡਾ ਕਿਉਂਕਿ ਪੰਜਾਬ ਇੱਕ ਬਹੁਤ ਹੀ ਅਮੀਰ ਸੱਭਿਆਚਾਰਕ ਸੂਬਾ ਗਾ ਔਰ ਪੰਜਾਬੀ ਲੋਕ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇਗੇ ਔਰ ਧਾਰਮਿਕ ਵਿਲੱਖਣਤਾ ਹੁੰਦੇ ਹੋਏ ਵੀ ਸਭ 'ਚ ਬਹੁਤ ਹੀ ਮੈਂ ਸਮਝਦਾ ਚੰਗੀ ਜਿਹੜੀ ਆ ਉਹ ਧਾਰਮਿਕ ਸਾਂਝ ਲੋਕਾਂ 'ਚ ਪੈਦਾ ਹੋਈ ਹੋਈ ਆ ਔਰ ਲੋਕ ਆਪਣੀ ਧਾਰਮਿਕ ਸਾਂਝ ਨੂੰ ਜਿਹੜਾ ਉਹ ਬਰਕਰਾਰ ਰੱਖਦੇ ਨੇਗੇ। ਸੋ ਅੱਜ ਇਹ ਬਹੁਤ ਵੱਡਾ ਅਸੀਂ ਅਨਾਉਂਸ ਕੀਤਾਗਾ ਕਿ ਸਾਰੀ ਯਾਤਰਾ ਜਿਹੜੀ ਆ ਉਹ ਏਅਰ ਕੰਡੀਸ਼ਨਰ ਯਾਤਰਾ ਹੋਊਗੀ, ਆਰਾਮਦਾਇਕ ਰਹਾਇਸ਼ ਜਿਹੜੀ ਆ ਉਹਦਾ ਪ੍ਰਬੰਧ ਕੀਤਾ ਜਾਊਗਾ ਔਰ ਖਾਣ ਪੀਣ ਦੀ ਵਿਵਸਥਾ ਜਿਹੜੀ ਆ ਉਹ ਵਿਵਸਥਾ ਦਾ ਪ੍ਰਬੰਧ ਵੀ ਸਰਕਾਰ ਵੱਲੋਂ ਕੀਤਾ ਜਾਊਗਾ। ਔਰ ਇਹਦੇ ਅੰਦਰ ਅਸੀਂ ਇੱਕ ਮੈਕੈਨਿਜ਼ਮ ਬਣਾਇਆਗਾ ਕਿ ਡਿਪਾਰਟਮੈਂਟਾਂ ਦੇ ਸੈਕਟਰੀ ਸਾਹਿਬਾਨ ਜਾਂ ਉਹਨਾਂ ਦੇ ਪ੍ਰਤੀਨਿਧ ਜਿਹੜੇ ਨੇਗੇ ਉਹ ਕਮੇਟੀ ਦੇ ਅੰਦਰ ਹੋਣਗੇ ਔਰ ਸਾਰੀਆਂ ਸਾਈਟਸ, ਮੰਨ ਲਓ ਕਿਹੜੀ ਸਾਈਟ ਤੇ ਜਾਣਾਗਾ, ਪੰਜਾਬ ਦੇ ਲੋਕ ਸ਼੍ਰੀ ਹਰਿਮੰਦਰ ਸਾਹਿਬ, ਦੁਰਗਿਆਣਾ ਮੰਦਰ ਜਾਂ ਹੋਰ ਧਾਰਮਿਕ ਸਥਾਨ ਜਾਂ ਯੂਪੀ ਦੇ ਅੰਦਰ ਅਯੋਧਿਆ ਮੰਦਰ ਦੇਖਣ ਲਈ ਜਾਂ ਹੋਰ ਥਾਵਾਂ ਦੇ ਉੱਤੇ ਜਿੱਥੇ ਵੀ ਅਸੀਂ ਬਹੁਤ ਸਾਰੀਆਂ ਸਾਈਟਾਂ ਨੇ ਜਿਹੜੀਆਂ ਉਹ ਬੜੀ ਜਲਦੀ ਧਾਰਮਿਕ ਸਾਈਟਾਂ ਨੂੰ ਤਾਂ ਬੜੀ ਜਲਦੀ ਦੱਸ ਰਹੇ ਹਾਂਗੇ। ਆਉਣ ਵਾਲੇ ਸਮੇਂ 'ਚ ਉਹ ਸਾਰੀਆਂ ਸਾਈਟਾਂ ਸਾਡੇ ਮੁੰਡੀਆਂ ਸਾਹਿਬ ਦਾ ਡਿਪਾਰਟਮੈਂਟ, ਹਰਦੀਪ ਮੁੰਡੀਆਂ ਜੀ ਦਾ ਉਹ ਡਿਪਾਰਟਮੈਂਟ ਆਇਡੈਂਟੀਫਾਈ ਕਰੂਗਾ ਔਰ ਉਸ ਤੋਂ ਬਾਅਦ ਅਸੀਂ ਅਨਾਉਂਸ ਕਰਾਂਗੇ, ਜਿਹਨੇ ਜਾਣਾਗਾ ਉਹ ਆਪਣੀ ਰਜਿਸਟ੍ਰੇਸ਼ਨ ਕਰਾ ਕੇ ਬੱਸ ਦੇ ਰਾਹੀਂ, ਰੇਲ ਗੱਡੀ ਦੇ ਰਾਹੀਂ ਉਹ ਯਾਤਰਾ ਜਿਹੜੀ ਆ ਮੁਫਤ ਕਰ ਸਕਦਾਗਾ। ਸੋ ਅੱਜ ਇਹ ਯਾਤਰਾ ਦੀ ਜਿਹੜੀ ਪ੍ਰਵਾਨਗੀ ਜਿਹੜੀ ਆ ਉਹ ਅੱਜ ਦੀ ਕੈਬਨਿਟ ਦੇ ਅੰਦਰ ਸਾਰੇ ਸਾਡੇ ਸਾਥੀ ਸਾਹਿਬਾਨ ਵੱਲੋਂ ਔਰ ਮਾਨਯੋਗ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਵੱਲੋਂ ਦਿੱਤੀ ਗਈ ਆ। ਇਹ ਇੱਕ ਵੱਡਾ ਫੈਸਲਾ ਮੈਂ ਸਮਝਦਾ ਪੰਜਾਬੀਆਂ ਦੇ ਹੱਕ ਵਿੱਚ ਹੋਇਆਗਾ। ਔਰ ਇਸ ਤੋਂ ਬਿਨਾਂ ਪੰਜਾਬ ਦੇ ਅੰਦਰ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਸ਼ੁਰੂ ਤੋਂ ਹੀ ਸ਼ੁਰੂ ਤੋਂ ਹੀ ਸਿੱਖਿਆ ਨੂੰ ਲੈ ਕੇ ਸਿੱਖਿਆ ਨੂੰ ਲੈ ਕੇ ਅਸੀਂ ਹਮੇਸ਼ਾ ਹੀ ਚਿੰਤਤ ਰਹਿੰਦੇ ਹਾਂ ਕਿ ਪੰਜਾਬ ਦੇ ਅੰਦਰ ਸਿੱਖਿਆ ਦੇ ਵਿੱਚ ਕਿਸ ਤਰ੍ਹਾਂ ਸੁਧਾਰ ਕੀਤੇ ਜਾ ਸਕਣ। ਸੋ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਵੀਹ ਸੌ ਬਾਈ ਤੋਂ ਲੈ ਕੇ ਲਗਾਤਾਰ, ਚਾਹੇ ਉਹ ਸਕੂਲ ਆਫ ਐਮੀਨੈਂਸ ਦੀ ਸਥਾਪਨਾ ਹੋਵੇ, ਚਾਹੇ ਅਧਿਆਪਕਾਂ ਨੂੰ, ਸਾਡੇ ਅਧਿਆਪਕਾਂ ਨੂੰ, ਜਿਹੜੇ ਸਾਡੇ ਅਧਿਆਪਕ ਨੇਗੇ ਉਹਨਾਂ ਨੂੰ ਮੈਂ ਸਮਝਦਾ ਸਿੰਗਾਪੁਰ ਭੇਜਣ ਦੀ ਗੱਲ ਹੋਵੇ, ਫਿਨਲੈਂਡ ਭੇਜਣ ਦੀ ਗੱਲ ਹੋਵੇ, ਆਈਆਈਟੀ ਅਹਿਮਦਾਬਾਦ ਭੇਜਣ ਦੀ ਗੱਲ ਹੋਵੇ, ਤਾਂ ਕਿ ਉੱਥੋਂ ਉਹ ਟ੍ਰੇਨਿੰਗ ਲੈ ਕੇ ਆਉਣ, ਆ ਕੇ ਸਾਡੇ ਬੱਚਿਆਂ ਨੂੰ ਇੰਟਰਨੈਸ਼ਨਲ ਲੈਵਲ ਦੀ ਪੜ੍ਹਾਈ ਕਰਾ ਸਕਣ, ਸਾਡੇ ਬੱਚਿਆਂ ਦਾ ਸਟੈਂਡਰਡ ਜਿਹੜਾ ਉਹ ਇੰਟਰਨੈਸ਼ਨਲ ਲੈਵਲ ਦਾ ਕਰ ਸਕਣ। ਸੋ ਉਸੇ ਤਹਿਤ, ਉਸੇ ਕੜੀ ਤਹਿਤ, ਉਸੇ ਲੜੀ ਤਹਿਤ ਮੈਂ ਸਮਝਦਾ ਅੱਜ ਇੱਕ ਅਹਿਮ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਸਰਕਾਰ ਵੱਲੋਂ ਲਿਆ ਗਿਆ। ਅਸੀਂ ਜਿਹੜੇ ਇੱਕ ਸੌ ਅਠਾਰਾਂ ਸਕੂਲ ਨੇਗੇ, ਜਿਹੜੇ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਨੇ, ਉਹਨਾਂ ਵਿੱਚੋਂ ਪਹਿਲਾਂ ਅਸੀਂ ਅੱਸੀ ਸਕੂਲਾਂ ਦੀ ਅੱਜ ਚੋਣ ਕੀਤੀ ਆ। ਅੱਜ ਅਸੀਂ ਅੱਸੀ ਸਕੂਲਾਂ ਦੀ ਚੋਣ ਕੀਤੀ ਆ, ਜਿੱਥੇ ਅਸੀਂ ਇਹਦਾ ਨਾਂ ਰੱਖਿਆ ਸਕੂਲ ਮੈਂਟੋਰਸ਼ਿਪ। ਜਿਹੜੀ ਆ ਸਕੂਲ ਮੈਂਟੋਰਸ਼ਿਪ ਜਿਹੜੀ ਆ, ਉਸ ਸਕੀਮ ਦਾ ਨਾਂ ਪ੍ਰੋਗਰਾਮ ਸ਼ੁਰੂ ਕੀਤਾ ਗਾ, ਜਿੱਥੇ ਸਾਡੇ ਸਾਰੇ ਜਿਹੜੇ ਆਈਏਐਸ ਨੇ, ਆਈਪੀਐਸ ਨੇ, ਆਈਐਫਐਸ ਨੇ ਜਾਂ ਪੰਜਾਬ ਸਰਕਾਰ ਨਾਲ ਹੋਰ ਜਿਹੜੀਆਂ ਸਿਵਲ ਸਰਵਿਸਿਜ਼ ਨਾਲ ਸੰਬੰਧਿਤ ਅਧਿਕਾਰੀ ਨੇ ਸਾਡੇ, ਉਹ ਸਾਰੇ ਸਾਰੇ ਇੱਕ ਇੱਕ ਸਕੂਲ ਜਿਹੜਾ ਉਹ ਅਡਾਪਟ ਕਰਨਗੇ। ਆਉਣ ਵਾਲੇ ਸਮੇਂ 'ਚ ਸਾਰੇ ਸੀਨੀਅਰ ਅਧਿਕਾਰੀ, ਜੂਨੀਅਰ ਅਧਿਕਾਰੀ, ਜਿਹੜੇ ਆਈਏਐਸ ਨੇ, ਆਈਪੀਐਸ ਅਧਿਕਾਰੀ ਨੇ, ਆਈਐਫਐਸ ਅਧਿਕਾਰੀ ਨੇਗੇ, ਉਹ ਇੱਕ ਇੱਕ ਸਕੂਲ ਜਿਹੜਾ ਅਡਾਪਟ ਕਰਨਗੇ। ਉਹਨਾਂ ਸਕੂਲਾਂ ਦਾ ਸਾਰਾ ਜਿਹੜਾ ਦੇਖਣਗੇ, ਉਹ ਬੱਚਿਆਂ ਦੇ ਨਾਲ ਇੱਕ ਭਾਵਨਾਤਮਕ ਸਾਂਝ ਜਿਹੜੀ ਆ ਉਹ ਪੈਦਾ ਕਰਨਗੇ, ਬੱਚਿਆਂ ਦੇ ਨਾਲ ਇੱਕ ਲਵ ਐਂਡ ਅਫੈਕਸ਼ਨ ਵਾਲਾ ਰਿਸ਼ਤਾ ਜਿਹੜਾ ਉਹ ਕਾਇਮ ਕਰਨਗੇ, ਕਿਉਂਕਿ ਉਹ ਜਦੋਂ ਇੱਕ ਨਵਾਂ ਚੁਣਿਆ ਆਈ ਆਈਏਐਸ ਜਾਂ ਆਈਪੀਐਸ ਜਾਂ ਕੋਈ ਹੋਰ ਅਫਸਰ ਜਦੋਂ ਜਾ ਕੇ ਕਿਸੇ ਸਕੂਲ ਦੇ ਅੰਦਰ ਬੱਚਿਆਂ ਦਾ ਮਾਰਗਦਰਸ਼ਕ ਕਰੂਗਾ, ਬੱਚਿਆਂ ਨੂੰ ਸਮਝਾਊਗਾ, ਤਾਂ ਘੱਟੋ ਘੱਟ ਜਿਹੜੇ ਬੱਚੇ ਨੇ ਉਹਨਾਂ ਦੇ ਅੰਦਰ ਸਿਵਲ ਸਰਵਿਸਿਜ਼ ਦੇ ਵਿੱਚ ਜਾਣ ਦੇ ਲਈ, ਉਹਨਾਂ ਦੇ ਅੰਦਰ ਦੇਸ਼ ਭਗਤੀ ਦੀ ਭਾਵਨਾ, ਉਹਨਾਂ ਦੇ ਅੰਦਰ ਜਿਹੜਾ ਅੱਗੇ ਵਧਣ ਦੀ ਭਾਵਨਾ, ਔਰ ਮੈਂ ਸਮਝਦਾ ਬਹੁਤ ਸਾਰੇ ਰਾਸਤੇ ਜਿਹੜੇ ਨੇਗੇ ਉਹ ਇੱਥੋਂ ਹੀ ਨਿਕਲਦੇ, ਸਕੂਲ ਚੋਂ ਨਿਕਲਦੇ ਨੇਗੇ। ਉਹਨਾਂ ਸਾਰਿਆਂ ਨੂੰ ਆਇਡੈਂਟੀਫਾਈ ਕਰਨ ਦੇ ਅੰਦਰ ਜਿਹੜਾ ਆਫੀਸਰ ਹੈਗਾ ਉਹ ਬੱਚਿਆਂ ਦੇ ਲਈ ਬਹੁਤ ਵੱਡਾ ਸਹਾਇਕ ਸਿੱਧ ਹੋਊਗਾ। ਸੋ ਸਕੂਲ ਮੈਂਟੋਰਸ਼ਿਪ ਜਿਹੜੀ ਹੈ ਪ੍ਰੋਗਰਾਮ ਦੀ ਸ਼ੁਰੂਆਤ ਜਿਹੜੀ ਆ ਉਹ ਅੱਜ ਸਾਡੀ ਸਰਕਾਰ ਵੱਲੋਂ ਕੀਤੀ ਆ। ਮੈਂ ਸਮਝਦਾ ਇਹਦੇ ਨਾਲ ਪੰਜਾਬ ਦੇ ਜਿਹੜੇ ਵਿਦਿਆਰਥੀ ਨੇਗੇ ਉਹਨਾਂ ਨੂੰ ਬਹੁਤ ਵੱਡਾ ਫਾਇਦਾ ਹੋਊਗਾ। ਔਰ ਸਾਰੇ ਅਧਿਕਾਰੀ, ਜਿਹੜਾ ਵੀ ਅਧਿਕਾਰੀ ਸਕੂਲ ਅਡਾਪਟ ਕਰੂਗਾ, ਉਹ ਇੱਕ ਸੂ ਇੱਕ ਸਕੂਲ ਨੂੰ ਘੱਟੋ ਘੱਟ ਪੰਜ ਸਾਲ ਲਈ ਅਡਾਪਟ ਕਰਕੇ ਰੱਖੂਗਾ, ਪੰਜ ਸਾਲ ਲਈ ਅਡਾਪਟ ਕਰਕੇ ਰੱਖੂਗਾ। ਮੰਨ ਲਓ ਸਕੂਲ ਆਫ ਐਮੀਨੈਂਸ ਛਾਜਲੀ ਮੇਰੇ ਹਲਕੇ ਦਾ ਸਕੂਲ ਆ, ਉਹਨੂੰ ਕਿਸੇ ਆਈ ਆਈਏਐਸ ਅਧਿਕਾਰੀ ਨੇ ਜਾਂ ਆਈਪੀਐਸ ਅਧਿਕਾਰੀ ਨੇ ਅਡਾਪਟ ਕੀਤਾ, ਤਾਂ ਪੰਜ ਸਾਲ ਉਹ ਸਕੂਲ ਦੇ ਅੰਦਰ ਸਮੇਂ-ਸਮੇਂ ਸਿਰ ਵਿਜ਼ਿਟ ਵੀ ਕਰੂਗਾ ਔਰ ਜਾ ਕੇ ਬੱਚਿਆਂ ਦੇ ਨਾਲ ਆਪਦਾ ਤਜਰਬਾ ਵੀ ਸਾਂਝਾ ਕਰੂਗਾ ਔਰ ਬੱਚਿਆਂ ਦਾ ਜੋ ਤਜਰਬਾ ਲਾਈਫ ਦਾ ਉਹ ਵੀ ਉਹਦੇ ਨਾਲ ਆਦਾਨ ਪ੍ਰਦਾਨ ਕਰੂਗਾ, ਔਰ ਜੋ ਦੁਨੀਆ ਦੇ ਅੰਦਰ ਵਾਪਰ ਰਿਹਾ, ਜੋ ਸੰਸਾਰ ਦੇ ਲੈਵਲ ਤੇ ਕੌਣ ਕਿਹੜੀ ਕਿਹੜੀ ਸਿਸਟਮ ਚੱਲ ਰਿਹਾ, ਉਹ ਸਾਰਾ ਕੁਝ ਸਾਂਝਾ ਕਰੂਗਾ। ਸੋ ਮੈਂ ਸਮਝਦਾ ਕਿ ਬੱਚਿਆਂ ਦੇ ਅੰਦਰ ਬਹੁਤ ਵੱਡਾ ਉਹਨਾਂ ਨੂੰ ਇੱਕ ਬਹੁਤ ਵੱਡੀ ਰਾਹਤ ਮਿਲੂਗੀ। ਸੋ ਇਸ ਤੋਂ ਬਿਨਾਂ ਅੱਜ ਦੇ ਮੰਤਰੀ ਮੰਡਲ ਦੇ ਅੰਦਰ ਬਹੁਤ ਵੱਡਾ ਫੈਸਲਾ, ਇੱਕ ਹੋਰ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਲਿਆਗਾ। ਸਾਡੇ ਮਾਈਨਿੰਗ ਮਿਨਿਸਟਰ ਵਰਿੰਦਰ ਗੋਇਲ ਜੀ ਦੇ ਡਿਪਾਰਟਮੈਂਟ ਵੱਲੋਂ ਅੱਜ ਨਵੀਂ ਜਿਹੜੀ ਮਾਈਨਿੰਗ ਐਂਡ ਕ੍ਰਸ਼ਰ ਪਾਲਿਸੀ ਆ, ਜਿਹੜੀ ਵੀਹ ਸੌ ਬਾਈ ਦੀ ਪੰਜਾਬ ਰਾਜ ਮਾਈਨਰ ਮਿਨਰਲ ਨੀਤੀ ਆ, ਉਹਦੇ ਅੰਦਰ ਸੋਧਾਂ ਕੀਤੀਆਂ ਗਈਆਂ ਨੇਗੀਆਂ। ਪੰਜਾਬ ਰਾਜ ਮਾਈਨਰ ਮਿਨਰਲ ਜਿਹੜੀ ਪਾਲਿਸੀ ਆ ਵੀਹ ਸੌ ਤੇਈ, ਉਹਦੇ ਅੰਦਰ ਕਾਫੀ ਸਾਰੀਆਂ ਸੋਧਾਂ ਕੀਤੀਆਂ ਨੇਗੀਆਂ। ਮੈਂ ਪਹਿਲਾਂ ਵਰਿੰਦਰ ਗੋਇਲ ਜੀ ਨੂੰ ਕਹੂੰਗਾ ਕਿ ਉਹ ਬਰੀਫ ਕਰਨ, ਆਫਟਰ that ਮੈਂ ਉਹਨੂੰ ਬਰੀਫ ਕਰੂੰਗਾ। ਜਿਹੜਾ ਪਹਿਲਾਂ ਵਰਿੰਦਰ ਗੋਇਲ ਜੀ ਸ਼ਾਰਟ ਚ ਕਰਨਗੇ।
ਸਾਰੇ ਹੀ ਪ੍ਰੈਸ ਦੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜਿਸ ਤਰ੍ਹਾਂ ਚੀਮਾ ਸਾਹਿਬ ਦੱਸ ਰਹੇ ਸੀ ਕਿ ਜਿਹੜੀ ਮਾਈਨਜ਼ ਮਿਨਰਲ ਪਾਲਿਸੀ ਦੋ ਹਜ਼ਾਰ ਤੇਈ ਸੀ, ਉਹ ਬੜੀ ਠੀਕ ਚੱਲੀ ਤੇ ਸਮੇਂ ਦੇ ਮੁਤਾਬਕ ਉਸ ਦੇ ਵਿੱਚ ਸੋਧ ਕਰਨ ਦੀ ਲੋੜ ਪਈ, ਤਾਂ ਅੱਜ ਉਹਨਾਂ ਸੋਧਾਂ ਨੂੰ ਮੰਤਰੀ ਮੰਡਲ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪ੍ਰਵਾਨਗੀ ਦਿੱਤੀ ਹੈ। ਇਹਨਾਂ ਸੋਧਾਂ ਦਾ ਮਤਲਬ, ਇਹਨਾਂ ਦਾ ਉਦੇਸ਼ ਕਿ ਸਭ ਤੋਂ ਵੱਡੀ ਗੱਲ ਇਹ ਸੀ, ਡਿਮਾਂਡ ਐਂਡ ਸਪਲਾਈ ਦਾ ਬਹੁਤ ਵੱਡਾ ਫਰਕ ਸੀ। ਸੋ ਸਪਲਾਈ ਵਧਾਉਣ ਦੇ ਲਈ ਅਸੀਂ ਇਹਦੇ ਵਿੱਚ ਬਹੁਤ ਵੱਡੀ ਕੋਸ਼ਿਸ਼ ਕੀਤੀ ਹੈ ਤੇ ਇਲੀਗਲ ਮਾਈਨਿੰਗ ਰੋਕਣ ਦੇ ਲਈ ਤੇ ਕੀਮਤਾਂ ਘਟਣ ਤੇ ਸੂਬੇ ਦਾ ਜਿਹੜਾ ਮਾਲੀਆ ਹੈ ਉਹ ਵਧੇ ਤੇ ਲੋਕਾਂ ਨੂੰ ਸਿੰਪਲ ਤਰੀਕੇ ਦੇ ਨਾਲ ਇਹ ਸਾਰੀ ਗੱਲ ਸਮਝ ਆਵੇ, ਅਸੀਂ ਇਸ ਦਾ ਪ੍ਰਾਵਧਾਨ ਹੈ ਜਿਹੜਾ ਉਹ ਇਸ ਸੋਧਾਂ ਦੇ ਵਿੱਚ ਕੀਤਾ। ਹੁਣ ਪਹਿਲਾਂ ਸਾਡੇ ਕੋਲੇ ਸੀ ਪਬਲਿਕ ਮਾਈਨਿੰਗ ਸਾਈਟਸ ਤੇ ਕਮਰਸ਼ੀਅਲ ਮਾਈਨਿੰਗ ਸਾਈਟਸ, ਦੋ ਸਾਈਟ ਸੀ ਸਾਡੇ ਕੋਲੇ, ਪਰ ਹੁਣ ਅਸੀਂ ਇਸ ਦੇ ਵਿੱਚ ਕ੍ਰੈਸ਼ਰ ਮਾਈਨਿੰਗ ਸਾਈਟਸ ਤੇ ਲੈਂਡ ਓਨਰ ਮਾਈਨਿੰਗ ਸਾਈਟਸ ਤੇ ਤੀਜੀ ਗਵਰਨਮੈਂਟ ਲੈਂਡ ਦੀ। ਹੁਣ ਕੀ ਹੋਏਗਾ ਕਿ ਜੋ ਕ੍ਰੈਸ਼ਰ ਮਾਈਨਿੰਗ ਸਾਈਟ ਹੈ, ਜਿੰਨੇ ਕ੍ਰੈਸ਼ਰ ਹੋਲਡਰ ਨੇ, ਕ੍ਰੈਸ਼ਰ ਮਾਲਕ ਨੇ, ਉਹ ਸਾਰੇ ਕ੍ਰੈਸ਼ਰ ਮਾਲਕਾਂ ਕੋਲੇ ਜ਼ਮੀਨਾਂ ਵੀ ਨੇ। ਉਹ ਜ਼ਮੀਨਾਂ ਆਪਣੇ ਹਿਸਾਬ ਦੇ ਨਾਲ ਆਪਣੀਆਂ ਜ਼ਮੀਨਾਂ ਜਾਂ ਆਪ ਜ਼ਮੀਨਾਂ ਲੈ ਲੈਣਗੇ। ਉਹ ਜ਼ਮੀਨਾਂ ਦੀ ਅਸੀਂ ਲੀਜ਼ ਉਹਨਾਂ ਨੂੰ ਹੀ ਦੇ ਦਿਆਂਗੇ। ਉਹ ਰਾਇਲਟੀ ਸਰਕਾਰ ਨੂੰ ਪੇ ਕਰਨਗੇ ਤੇ ਉਹ ਰਾਇਲਟੀ ਪੇ ਕਰਕੇ ਉਹ ਜਿੰਨਾ ਮਾਲ ਉੱਥੋਂ ਕੁਆਂਟੀਟੀ ਫਿਕਸ ਕਰਾਂਗੇ, ਉਹ ਕੁਆਂਟੀਟੀ ਉੱਥੋਂ ਚੱਕ ਸਕਣਗੇ। ਤੇ ਲੈਂਡ ਓਨਰ ਸੀ ਜਿੱਥੇ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਰੇਤਾ ਪਿਆ, ਪਰ ਉਹਨਾਂ ਨੂੰ ਸਮਝ ਹੀ ਨਹੀਂ ਆਉਂਦੀ ਸੀ ਕਿ ਅਸੀਂ ਕੀ ਕਰੀਏ, ਕਿਹਨੂੰ ਚੁਕਾਈਏ। ਉਹ ਬਾਹਰਲੇ ਠੇਕੇਦਾਰ ਨੂੰ ਚੁਕਾਉਂਦੇ ਨਹੀਂ ਸੀ ਕਿਉਂਕਿ ਆਪਣੇ ਆਪ ਨੂੰ ਅਨਸੇਫ ਮਹਿਸੂਸ ਕਰਦੇ ਸੀ। ਸੋ ਹੁਣ ਇਸ ਸੋਧ ਦੇ ਰਾਹੀਂ ਇਹ ਪ੍ਰਾਵਧਾਨ ਕੀਤਾ ਹੈ ਕਿ ਲੈਂਡ ਓਨਰ ਹੈ ਜਿਹੜਾ, ਉਹ ਲੈਂਡ ਓਨਰ ਖੁਦ ਵੀ ਇਹ ਫੈਸਲਾ ਕਰ ਸਕਦਾ ਕਿ ਮੈਂ ਆਪਣਾ ਰੇਤਾ ਵੇਚਣਾ ਹੈ ਇੱਕ ਗਰੁੱਪ ਦੇ ਵਿੱਚ ਜਾਂ ਇਕੱਲੇ, ਜਿਸ ਤਰ੍ਹਾਂ ਦਾ ਵੀ ਫੈਸਲਾ ਕਰੇਗਾ ਉਹ ਵੀ ਖੁਦ ਆਪਣੀ ਮਾਈਨਿੰਗ ਜਿਹੜੀ ਹੈ ਕਰ ਸਕਦਾ ਹੈ। ਬਾਕੀ ਜਿਹੜੀਆਂ ਗਵਰਨਮੈਂਟ ਲੈਂਡਸ ਨੇ, ਹੁਣ ਗਵਰਨਮੈਂਟ ਲੈਂਡ ਦੇ ਵਿੱਚ ਕਿਤੇ ਪ੍ਰੋਵਿੰਸ਼ੀਅਲ ਗਵਰਨਮੈਂਟ ਹੈ, ਕਿਤੇ ਨਜ਼ੂਲ ਲਿਖਿਆ ਹੋਇਆ ਹੈ ਤੇ ਕਿਸੇ ਫੋਰੈਸਟ ਲੈਂਡ ਲਿਖਿਆ ਹੋਇਆ ਹੈ, ਉਹ ਇੱਕ ਭੰਬਲ ਭੂਸਾ ਸੀ। ਸੋ ਉਸ ਦੇ ਲਈ ਅਸੀਂ ਡਿਪਟੀ ਕਮਿਸ਼ਨਰ ਨੂੰ ਅਥਰਾਈਜ਼ ਕੀਤਾ ਹੈ ਕਿ ਉਹਨਾਂ ਜ਼ਮੀਨਾਂ ਦੇ ਉੱਤੇ ਉਹ ਫੈਸਲਾ ਲੈ ਸਕਦੇ ਨੇ। ਸੋ ਦੋ ਸਾਈਟਸ ਦੀ ਜਗ੍ਹਾ ਹੁਣ ਪੰਜ ਸਾਈਟਸ ਹੋ ਗਈਆਂ ਤੇ ਮਾਰਕੀਟ ਦੇ ਵਿੱਚ ਓਪਨ ਹੋ ਜਾਣਾ ਹੈ ਗ੍ਰੈਵਲ ਵੀ ਤੇ ਰੇਤਾ ਵੀ। ਸੋ ਜਦੋਂ ਮਾਲ ਓਪਨ ਹੋ ਜਾਣਾ ਹੈ, ਮਾਲ ਦੀ ਕੁਆਂਟੀਟੀ ਵੱਧ ਜਾਣੀ ਹੈ, ਤਾਂ ਰੇਟ ਵੀ ਘਟਣਗੇ ਤੇ ਲੋਕਾਂ ਨੂੰ ਜਿਹੜਾ ਇਸ ਤਰ੍ਹਾਂ ਦੀਆਂ ਦਿੱਕਤਾਂ ਆਉਂਦੀਆਂ ਸੀ ਉਹ ਵੀ ਦੂਰ ਹੋਣਗੀਆਂ ਤੇ ਬਾਕੀ ਸਾਰਾ ਸਿੰਪਲੀਫਾਈ ਕਰਤਾ ਹੈ। ਜਿਹੜੀ ਇਹਦੇ 'ਚ ਸਭ ਤੋਂ ਵੱਡੀ ਇੱਕ ਪ੍ਰੋਬਲਮ ਸੀ ਕਿ ਈਸੀ ਐਨਵਾਇਰਮੈਂਟ ਸਰਟੀਫਿਕੇਟ ਸੀ ਜਿਹੜੀ, ਉਹ ਪਹਿਲਾਂ ਗਵਰਨਮੈਂਟ ਲੈ ਕੇ ਦਿੰਦੀ ਸੀ ਤੇ ਹੁਣ ਇਹ ਕਰਤਾ ਕਿ ਖੁਦ ਜਿਹੜੇ ਵੀ ਲੀਜ਼ ਤੇ ਜ਼ਮੀਨ ਲੈਣਗੇ ਜਾਂ ਖੁਦ ਹੀ ਆਫਰ ਕਰਨਗੇ, ਉਹ ਖੁਦ ਈਸੀ ਹੈ ਜਿਹੜੀ ਉਹ ਲੈ ਸਕਣਗੇ ਤੇ ਆਪਣਾ ਕੰਮ ਹੈ ਜਿਹੜਾ ਉਹ ਚਲਾ ਸਕਣਗੇ। ਹਰ ਆਫੀਸਰ ਦੀ ਡਿਊਟੀ ਫਿਕਸ ਕੀਤੀ ਗਈ ਹੈ, ਜ਼ਿੰਮੇਵਾਰੀ ਫਿਕਸ ਕੀਤੀ ਗਈ ਹੈ ਤੇ ਲੋਕਾਂ ਨੂੰ ਵੀ ਇਸ ਤਰ੍ਹਾਂ ਸਿੰਪਲ ਕੀਤਾ ਗਿਆ ਹੈ ਕਿ ਕਿਸੇ ਨੂੰ ਜ਼ਿਆਦਾ ਉਲਝਣਬਾਜ਼ੀ ਨਾ ਪਵੇ, ਸਿੱਧੇ ਤਰੀਕੇ ਦੇ ਨਾਲ ਆਪਣਾ ਕੰਮ ਕਰਨ। ਇਹ ਜਿਹੜੀ ਸੋਧਾਂ ਕੀਤੀਆਂ ਗਈਆਂ ਨੇ, ਇਹ ਸਾਰੇ ਸਟੇਕ ਹੋਲਡਰਸ ਦੇ ਨਾਲ ਮੀਟਿੰਗਾਂ ਕਰਕੇ ਤੇ ਸਾਰੇ ਜਿੰਨੇ ਮਾਈਨਿੰਗ ਦੇ ਠੇਕੇਦਾਰ ਸੀ ਉਹਨਾਂ ਨਾਲ ਮੀਟਿੰਗਾਂ ਕਰਕੇ ਤੇ ਲੈਂਡ ਓਨਰਸ ਨਾਲ ਮੀਟਿੰਗਾਂ ਕਰਕੇ, ਸਾਰਿਆਂ ਨਾਲ ਇਹ ਵਿਚਾਰ ਵਟਾਂਦਰੇ ਤੋਂ ਬਾਅਦ ਜਿਹੜੀਆਂ ਇਹ ਸੋਧਾਂ ਨੇ ਉਹ ਕੀਤੀਆਂ ਗਈਆਂ ਨੇ। ਤੇ ਇਸ ਦੇ ਨਾਲ ਜਿਹੜੇ ਠੇਕੇਦਾਰ ਨੇ, ਕ੍ਰੈਸ਼ਰ ਓਨਰ ਨੇ, ਉਹਨਾਂ ਨੂੰ ਵੀ ਬਹੁਤ ਵੱਡੀ ਰਾਹਤ ਮਿਲਣੀ ਹੈ ਕਿਉਂਕਿ ਉਹਨਾਂ ਦੀ ਬਹੁਤ ਵੱਡੀ ਡਿਮਾਂਡ ਸੀ ਇਹ। ਸੋ ਇਸ ਸੈਕਟਰ ਦੇ ਨਾਲ ਮੈਂ ਕਹਿ ਸਕਦਾ ਕਿ ਸਰਕਾਰ ਦੇ ਰੈਵਨਿਊ ਦੇ ਵਿੱਚ ਵੀ ਵੱਡਾ ਵਾਧਾ ਹੋਣਾ ਹੈ ਤੇ ਜਿਹੜੀ ਪੰਜਾਬ ਸਰਕਾਰ ਦੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਸੋਚ ਹੈ ਕਿ ਅਸੀਂ ਟਰਾਂਸਪੇਰੈਂਸੀ, ਟਰਾਂਸਪੇਰੈਂਟ ਢੰਗ ਦੇ ਨਾਲ ਸਾਰਾ ਕੰਮ ਕਰਨਾ, ਹੁਣ ਟੋਟਲੀ ਟਰਾਂਸਪੇਰੈਂਸੀ ਇਸ ਦੇ ਵਿੱਚ ਰਹੇਗੀ, ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਹੋਏਗੀ, ਹਰ ਕੰਮ ਸਮੂਥਲੀ ਚੱਲਣਗੇ ਤੇ ਲੋਕਾਂ ਨੂੰ ਵੱਡੀ ਰਾਹਤ ਹੈ ਜਿਹੜੀ ਇਹਨਾਂ ਸੋਧਾਂ ਦੇ ਰਾਹੀਂ ਉਹ ਮਿਲੇਗੀ। Thank you, ਧੰਨਵਾਦ।
ਜਿਸ ਤਰ੍ਹਾਂ ਗੋਇਲ ਸਾਹਿਬ ਨੇ ਦੱਸਿਆ ਕਿ ਕ੍ਰਸ਼ਰ ਮਾਈਨਿੰਗ ਸਾਈਟਸ ਆਇਡੈਂਟੀਫਾਈ ਕਰਨੀਆਂ ਨੇਗੀਆਂ ਔਰ ਲੈਂਡ ਓਨਰ ਮਾਈਨਿੰਗ ਸਾਈਟਸ ਦੀ ਗੱਲ ਕੀਤੀ ਆ। ਦੋ ਨਵੀਆਂ ਸਾਈਟਸ ਆ ਜਾਣਗੀਆਂ। ਕੀ ਸੀਗਾ ਕਿ ਇੱਕ ਮਾਲਕ ਜਿਹੜਾ ਉਹਦੇ ਖੇਤ ਦੇ ਅੰਦਰ ਰੇਤਾ ਗਾ ਜਾਂ ਉਹਦੇ ਖੇਤ ਦੇ ਅੰਦਰ ਗ੍ਰੈਵਲ ਆ, ਪਰ ਲੇਕਿਨ ਉੱਥੇ ਉਹ ਕਿਉਂਕਿ ਉਹਦੇ ਕੋਲ ਕ੍ਰਸ਼ਰ ਨਹੀਂ ਸੀਗਾ, ਕ੍ਰਸ਼ਰ ਜਿਹੜਾ ਅਸੀਂ ਕਿਸੇ ਹੋਰ ਕੋਲੇ ਸੀਗਾ ਜਾਂ ਰੇਤ ਕੋਈ ਹੋਰ ਕੱਢਦਾ ਸੀਗਾ, ਹੁਣ ਅਸੀਂ ਉਹਦੇ ਲਈ ਰਾਇਲਟੀ ਫਿਕਸ ਕੀਤੀ ਆ। ਪਹਿਲਾਂ ਜਿਹੜੀ ਰਾਇਲਟੀ ਸੀ ਉਹ ਤਿਹੱਤਰ ਪੈਸੇ ਸੀ ਕਿਊਬਿਕ ਫਿਟ, ਪਹਿਲਾਂ ਰਾਇਲਟੀ ਸੀ ਤਿਹੱਤਰ ਪੈਸੇ ਕਿਊਬਿਕ ਫਿਟ, ਤੇ ਹੁਣ ਉਹ ਜਿਹੜੀ ਰਾਇਲਟੀ ਆ ਉਹ ਤਿੰਨ ਰੁਪਏ
ਵੀਹ ਪੈਸੇ ਗ੍ਰੈਵਲ ਦੀ,
ਤਿੰਨ ਰੁਪਏ ਵੀਹ ਪੈਸੇ ਗ੍ਰੈਵਲ ਦੀ ਆ, ਤਿੰਨ ਰੁਪਏ ਵੀਹ ਪੈਸੇ ਗ੍ਰੈਵਲ ਦੀ ਹੋਈ ਆ ਕਿਊਬਿਕ ਫਿਟ, ਔਰ ਇੱਕ ਰੁਪਿਆ ਪਚੱਤਰ ਪੈਸੇ ਜਿਹੜੀ ਆ ਉਹ ਰੇਤੇ ਦੀ ਆ।
ਗ੍ਰੈਵਲ ਤੇ ਇੱਕ ਪਚੱਤਰ ਰੇਤੇ,
ਯਾਨੀ ਪਹਿਲਾਂ ਉਹ ਤਿਹੱਤਰ ਪੈਸੇ ਸੀ ਦੋਨਾਂ ਦੀ, ਹੁਣ ਗ੍ਰੈਵਲ ਦੀ ਕਿੰਨੀ ਹੋ ਗਈ? ਤਿੰਨ ਰੁਪਏ ਵੀਹ ਪੈਸੇ ਕਿਊਬਿਕ ਫਿਟ ਅਤੇ ਰੇਤੇ ਦੀ ਜਿਹੜੀ ਆ ਉਹ ਇੱਕ ਰੁਪਿਆ ਪਚੱਤਰ ਪੈਸੇ। ਸੋ ਇਹ ਵੱਡੀ ਜਿਹੜੀ ਚੇਂਜ ਹੋਈ ਆ, ਇਹਦੇ ਨਾਲ ਮੈਂ ਸਮਝਦਾ ਜਿੱਥੇ ਜਿਸ ਤਰ੍ਹਾਂ ਗੋਇਲ ਸਾਹਿਬ ਨੇ ਕਿਹਾ ਕਿ ਪੰਜਾਬ ਦਾ ਰੈਵਨਿਊ ਵਧੂਗਾ ਔਰ ਉਹਦੇ ਨਾਲ ਜਿਹੜਾ ਲੈਂਡ ਓਨਰ ਆ ਉਹ ਆਪਣੀ ਜ਼ਮੀਨ ਕ੍ਰਸ਼ਰ ਮਾਲਕ ਨੂੰ ਲੀਜ਼ ਤੇ ਦੇ ਸਕਦਾਗਾ ਔਰ ਖੁਦ ਉਹ ਐਨਓਸੀ ਲੈ ਸਕਦਾਗਾ, ਖੁਦ ਐਨਓਸੀ ਲੈ ਕੇ ਆਪਦਾ ਕੰਮ ਕਰ ਸਕਦਾਗਾ। ਇਸੇ ਤਰੀਕੇ ਜੇਕਰ ਜ਼ਮੀਨ ਜਿਹੜੀ ਆ ਉਹ ਪੰਚਾਇਤ ਦੀ ਆ, ਪੰਚਾਇਤ ਦੀ ਆ ਜਾਂ ਸਰਕਾਰ ਦੀ ਜ਼ਮੀਨ ਆ, ਉਹ ਸਰਕਾਰ ਦੀ ਜਾਂ ਪੰਚਾਇਤ ਦੀ ਜ਼ਮੀਨ ਦੇ ਉੱਤੇ ਡਿਪਟੀ ਕਮਿਸ਼ਨਰ ਸਾਹਿਬ ਜਿਹੜਾ ਗਾ ਉਹ ਇਹ ਸਾਈਟ ਨੂੰ ਚਲਾ ਸਕਦਾਗਾ ਔਰ ਸਾਈਟ ਨੂੰ ਜਿਹੜਾ ਉਹ ਲੀਜ਼ ਤੇ ਦੇ ਸਕਦਾਗਾ। ਅੱਗੇ ਪਾਲਿਸੀ ਦੇ ਸੋਧਾਂ ਨਹੀਂ ਸੀਗੀਆਂ, ਇਸੇ ਕਰਕੇ ਕਈ ਜਗ੍ਹਾ ਤੇ ਗੈਰ ਕਾਨੂੰਨੀ ਮਾਈਨਿੰਗ ਹੋਣ ਦੀਆਂ ਖਬਰਾਂ ਆਉਂਦੀਆਂ ਸੀਗੀਆਂ। ਸੋ ਬਿਲਕੁਲ ਗੈਰ ਕਾਨੂੰਨੀ ਮਾਈਨਿੰਗ ਨੂੰ ਖਤਮ ਕਰਨ ਦੇ ਲਈ, ਲੀਗਲ ਮਾਈਨਿੰਗ ਨੂੰ ਹੋਰ ਸਟਰੈਂਥਨਿੰਗ ਕਰਨ ਦੇ ਲਈ, ਹੋਰ ਮਜ਼ਬੂਤ ਕਰਨ ਦੇ ਲਈ ਔਰ ਕੀਮਤਾਂ ਘਟਾਉਣ ਦੇ ਲਈ ਔਰ ਪੰਜਾਬ 'ਚੋਂ ਭ੍ਰਿਸ਼ਟਾਚਾਰ ਜਿਹੜਾ ਸੀਗਾ ਉਹਨੂੰ ਜੜ ਤੋਂ ਖਤਮ ਕਰਨ ਲਈ ਇਹ ਜਿਹੜੀ ਆ ਨਵੀਂ ਅਮੈਂਡਮੈਂਟ ਜਿਹੜੀ ਆ ਸੋਧ ਇਸ ਪਾਲਿਸੀ 'ਚ ਕੀਤੀ ਗਈ ਆ।
ਮੋਨੋਪੋਲੀ ਖਤਮ ਹੋ।
ਔਰ ਇਹਦੇ ਨਾਲ ਜਿਹੜੀ ਮੋਨੋਪੋਲੀ ਸੀ ਕੁਝ ਬੰਦਿਆਂ ਦੀ ਉਹ ਵੀ ਖਤਮ ਹੋ ਜੂ। ਹੁਣ ਇਹ ਆ ਕਿ ਜਿਹੜਾ ਕ੍ਰਸ਼ਰ ਵਾਲਾ ਗਾ, ਜੇਕਰ ਉਹ ਆਪ ਓਨਰ ਆ, ਜੇ ਕ੍ਰਸ਼ਰ ਵਾਲਾ ਆਪ ਓਨਰ ਆ ਜ਼ਮੀਨ ਦਾ, ਤਾਂ ਉਹ ਆਪਦੀ ਐਨਓਸੀ ਲੈ ਕੇ ਸਾਨੂੰ ਰਾਇਲਟੀ ਦੇ ਦੂ। ਮੰਨ ਲਓ ਉਹਦੇ ਉਹਦੇ ਖੇਤ ਦੇ ਅੰਦਰੋਂ ਜਾਂ ਉਹਦੀ ਸਾਈਟ ਦੇ ਅੰਦਰੋਂ ਪੰਜਾਹ ਪੰਜਾਹ ਕਿਊਬਿਕ ਫਿਟ ਰੇਤਾ ਨਿਕਲਣਾ, ਤਾਂ ਉਹ ਸਾਨੂੰ ਰਾਇਲਟੀ ਜਿਹੜੀ ਆ ਉਹ ਪੰਜਾਹ ਕਿਊਬਿਕ ਫਿਟ ਦੀ ਸੌ ਪਰਸੈਂਟ ਪੇ ਕਰੂਗਾ ਸਰਕਾਰ ਨੂੰ। ਔਰ ਉਸ ਤੋਂ ਬਾਅਦ ਕੀ ਹੋਊਗਾ, ਉਹ ਕੱਢੇ ਚਾਹੇ ਪੰਤਾਲੀ ਚਾਹੇ ਪੰਜਾਹ, ਜਿੰਨਾ ਮਰਜ਼ੀ ਕੱਢੇ, ਪਰ ਲੇਕਿਨ ਉਹ ਸਾਨੂੰ ਸੌ ਪਰਸੈਂਟ ਜਿਹੜਾ ਮਾਲ ਉਹਦੇ ਖੇਤ ਦੇ ਅੰਦਰ ਉਹਦੀ ਸਾਈਟ ਦੇ ਅੰਦਰ ਪਿਆਗਾ ਉਹਦੀ ਰਾਇਲਟੀ ਦੇਊਗਾ, ਤਾਂ ਫਿਰ ਉਹ ਕੱਢ ਸਕਦਾਗਾ। ਉਹ ਉਸ ਤੋਂ ਬਾਅਦ ਨਾਲ ਦੀ ਨਾਲ ਅਸੀਂ ਕ੍ਰਸ਼ਰ ਤੇ ਇਹ ਵੀ ਕੀਤਾਗਾ ਕਿ ਜੇਕਰ ਉਹ ਆਪਦਾ ਮਾਲ ਖੇਤ ਚੋਂ ਲਿਜਾ ਕੇ ਸਾਈਟ ਤੋਂ ਲਿਜਾ ਕੇ ਕ੍ਰਸ਼ ਕਰਦਾਗਾ, ਕ੍ਰਸ਼ ਕਰਨ ਤੋਂ ਬਾਅਦ ਕੀ ਹੁੰਦਾ, ਮਾਲ ਉਹਨੇ ਚੱਕਿਆ ਪੰਜਾਹ ਕਿਊਬਿਕ ਫਿਟ ਆਪਦੇ ਖੇਤ ਚੋਂ ਜਾਂ ਆਪਦੀ ਸਾਈਟ ਤੋਂ ਮਾਲ ਪੰਜਾਹ ਕਿਊਬਿਕ ਫਿਟ ਚੱਕਿਆ ਔਰ ਉਸ ਤੋਂ ਬਾਅਦ ਕ੍ਰਸ਼ਰ ਤੱਕ ਪਹੁੰਚਦਾ ਪਹੁੰਚਦਾ ਸੱਠ ਹੋ ਗਿਆ, ਸੱਤਰ ਹੋ ਗਿਆ। ਇਹ ਵੀ ਅਸੀਂ ਆਇਡੈਂਟੀਫਾਈ ਕਰਾਂਗੇ। ਇਹਨੂੰ ਅਸੀਂ ਸਾਡੇ ਬਿਜਲੀ ਸੈਕਟਰ ਨਾਲ ਜੋੜਿਆ ਗਿਆ ਕਿ ਉਹਦੀ ਜਿਹੜਾ ਕ੍ਰਸ਼ਰ ਹੈਗਾ ਉਹਦੇ ਅੰਦਰ ਬਿਜਲੀ ਦੀ ਕਿੰਨੀ ਕੰਜੰਪਸ਼ਨ ਹੋਈ ਆ।
ਯਾਨੀ ਕਿ ਬਿਲਕੁਲ ਸੌ ਪਰਸੈਂਟ ਸੌ ਪਰਸੈਂਟ ਜਿਹੜੀ ਆ ਉਹ ਟਰਾਂਸਪੇਰੈਂਸੀ ਆ ਗਈ ਕਿ ਹ- ਕਿਤੇ ਵੀ ਜੇਕਰ ਉਹ ਖੇਤ ਚੋਂ ਚੱਕ ਕੇ ਲੈ ਕੇ ਜਾਂਦਾ ਪੰਜਾਹ ਕਿਊਬਿਕ, ਜਾ ਕੇ ਉਹਦੇ ਕ੍ਰਸ਼ਰ ਤੱਕ ਸੱਠ ਹੋ ਗਿਆ, ਸੱਤਰ ਹੋ ਗਿਆ, ਤਾਂ ਇਹ ਨਹੀਂ ਕਹਿ ਸਕਦਾ, ਤਾਂ ਪਤਾ ਲੱਗੂਗਾ ਸਾਡੇ ਕੋਲ ਕਿਤੋਂ ਹੋਰ ਲੈ ਕੇ ਆਇਆ ਗਿਆ। ਤਾਂ ਚੋਰੀ ਰੋਕਣ ਦੇ ਲਈ ਮੈਂ ਸਮਝਦਾ ਬਹੁਤ ਵੱਡਾ ਸਾਰਥਕ ਸਟੈਪ, ਜਿਹੜਾ ਪੋਜ਼ਿਟਿਵ ਸਟੈਪ, ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਚੁੱਕਿਆ ਗਾ। ਸੋ ਇਹ ਤਿੰਨ ਇੰਪੋਰਟੈਂਟ ਫੈਸਲੇ ਜਿਹੜੇ ਹੋਏ ਨੇਗੇ। ਸੋ ਕਹਿਣ ਦਾ ਭਾਵ ਕਿ ਮਾਈਨਿੰਗ ਨਵੀਂ ਜਿਹੜੀ ਅਮੈਂਡਡ ਪਾਲਿਸੀ ਆ, ਇਹਦੇ ਆਉਣ ਦੇ ਨਾਲ ਕੱਚੇ ਮਾਲ ਦੀ ਸਪਲਾਈ ਵੱਧ ਜੂਗੀ। ਜਦੋਂ ਕੱਚੇ ਮਾਲ ਦੀ ਸਪਲਾਈ ਵੱਧ ਗਈ ਤਾਂ ਇਮੀਡੀਏਟਲੀ ਜਿਹੜੀਆਂ ਕਈ ਵਾਰ ਕਾਸਟ ਨੇਗੀਆਂ ਉਹ ਜ਼ਿਆਦਾ ਹੋ ਜਾਂਦੀ ਸੀ, ਉਹ ਘਟ ਜਾਣਗੀਆਂ ਔਰ ਗੈਰ ਕਾਨੂੰਨੀ ਮਾਈਨਿੰਗ ਜਿਹੜੀ ਆ ਉਹ ਸੌ ਪਰਸੈਂਟ ਖਤਮ ਹੋਊਗੀ, ਲੀਗਲ ਮਾਈਨਿੰਗ ਜਿਹੜੀ ਆ ਉਹ ਹੋਊਗੀ, ਭ੍ਰਿਸ਼ਟਾਚਾਰ ਜਿਹੜਾ ਉਹ ਖਤਮ ਹੋਊਗਾ ਔਰ ਕੀਮਤਾਂ ਘਟਣਗੀਆਂ ਔਰ ਸੂਬੇ ਦਾ ਮਾਲੀਆ ਜਿਹੜਾ ਉਹ ਵਧੂਗਾ। ਜਿਹੜੀ ਮੋਨੋਪੋਲੀ ਜਿਹੜੀ ਮੋਨੋਪੋਲੀ ਕਿਤੇ ਨਾ ਕਿਤੇ ਕੁਝ ਕੁ ਬੰਦਿਆਂ ਦੇ ਇਜਾਰੇਦਾਰੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਮੋਨੋਪੋਲੀ ਪੈਦਾ ਹੋ ਜਾਂਦੀ ਸੀ, ਉਹ ਮੋਨੋਪੋਲੀ ਜਿਹੜੀ ਉਹ ਟੋਟਲ ਖਤਮ ਹੋ ਜੂ। ਔਰ ਕਈ ਵਾਰ ਸੀ ਕਿ ਜਿਹੜਾ ਸਾਡਾ ਗੁਆਂਢੀ ਸੂਬਾ ਗਾ, ਗੁਆਂਢੀ ਸੂਬਿਆਂ ਤੋਂ ਮਾਈਨਿੰਗ ਹੁੰਦੀ ਸੀਗੀ, ਗੁਆਂਢੀ ਗੁਆਂਢੀ ਸੂਬਿਆਂ ਤੋਂ ਮਾਲ ਜਿਹੜਾ ਉਹ ਪੰਜਾਬ 'ਚ ਪਹੁੰਚ ਜਾਂਦਾ ਸੀਗਾ ਔਰ ਬਾਹਰਲੇ ਸੂਬਿਆਂ ਤੋਂ ਹੁਣ ਮਾਲ ਬਿਲਕੁਲ ਹੀ ਆਊਗਾ, ਕਿਉਂਕਿ ਅਸੀਂ ਇਸ ਪਾਲਿਸੀ ਦੇ ਅੰਦਰ ਬਾਹਰਲੇ ਸੂਬਿਆਂ ਦੀ ਪਾਲਿਸੀ, ਚਾਹੇ ਉਹ ਹਿਮਾਚਲ ਦੀ ਹੈ, ਚਾਹੇ ਹਰਿਆਣੇ ਦੀ ਆ, ਅਦਰ ਸਟੇਟਸ ਦੀ ਜਿਹੜੀ ਪਾਲਿਸੀ ਆ, ਉਹਨੂੰ ਵੀ ਅਸੀਂ ਕੰਸੀਡਰ ਕਰਕੇ ਉਹ ਸਾਰੀ ਪਾਲਿਸੀ ਬਣਾਈ ਹੈ ਤਾਂ ਕਿ ਟੋਟਲੀ ਜਿਹੜੀ ਆ ਉਹ ਟਰਾਂਸਪੇਰੈਂਸੀ ਸੌ ਪਰਸੈਂਟ ਹੋ ਸਕੇ। Thank you ਜੀ।